ਇੱਦਾਂ ਹੀ ਚੱਲ ਲੈਣ ਦੇ। ਅੱਛਾ, ਇਹ ਗਿਆ। ਅੱਛਾ, ਘਰ ਵਾਲੀ ਨੂੰ ਇਸ਼ਾਰੇ ਕਰਦਾ ਜਾਣ ਡਿਆ ਸੀ।
ਨਹੀਂ ਨਹੀਂ, ਘਰ ਵਾਲੀ ਨੂੰ ਨਹੀਂ।
ਹਾਂ।
ਮੈਨੂੰ ਕਹਿੰਦਾ ਤੁਸੀਂ ਪਰਚੀ, ਉਹ ਮੁੰਡੇ ਨੂੰ ਕਹਿੰਦਾ ਤੁਸੀਂ ਪਰਚੀ ਕੱਟੋ, ਮੈਂ ਪੈਸੇ ਲੈ ਕਰ ਆਤਾ ਹੂੰ ATM ਸੇ।
ਅੱਛਾ, ਬਸ ਇੰਨੀ ਕੁ ਕਲਿੱਪ ਇਹਦੀ।
ਬਸ।
ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਨੇੜੇ ਸਥਿਤ ਇੱਕ ਧਰਮਸ਼ਾਲਾ ਦੇ ਵਿੱਚ ਠਹਿਰੇ ਨੌਜਵਾਨ ਜੋੜੇ ਦੇ ਨਾਲ ਇੱਕ ਰਹੱਸਮਈ ਮਾਮਲਾ ਸਾਹਮਣੇ ਆਉਂਦਾ ਹੈ। ਧਰਮਸ਼ਾਲਾ ਦੇ ਕਮਰੇ ਦੇ ਅੰਦਰ ਇੱਕ ਨੌਜਵਾਨ ਲੜਕੀ ਦੀ ਲਾਸ਼ ਮਿਲੀ ਹੈ, ਜਦਕਿ ਉਸ ਦੇ ਨਾਲ ਆਏ ਲੜਕੇ ਦੀ ਲਾਸ਼ ਸਵੇਰੇ ਜੰਡਿਆਲਾ ਗੁਰੂ ਦੇ ਨਜ਼ਦੀਕ ਰੇਲਵੇ ਫਾਟਕ ਦੇ ਕੋਲੋਂ ਬਰਾਮਦ ਹੁੰਦੀ ਹੈ। ਤਾਂ ਥਾਣਾ ਸਿਵਲ ਲਾਈਨ ਦੇ ਮੁਖੀ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੱਲ੍ਹ ਦੇਰ ਰਾਤ ਧਰਮਸ਼ਾਲਾ 'ਚ ਇੱਕ ਲੜਕੀ ਦੀ ਮੌਤ ਬਾਰੇ ਸੂਚਨਾ ਮਿਲੀ ਤੇ ਮੌਕੇ ਤੇ ਪਹੁੰਚ ਕੇ ਵੇਖਿਆ ਗਿਆ ਕਿ ਲਗਭਗ 18-20 ਸਾਲ ਦੀ ਉਮਰ ਦੀ ਲੜਕੀ ਬੈੱਡ ਤੇ ਮ੍ਰਿਤਕ ਪਾਈ ਗਈ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਉਸ ਦੀ ਮੌਤ ਦਮ ਘੁੱਟਣ ਦੇ ਨਾਲ ਦੱਸੀ ਜਾ ਰਹੀ ਹੈ। ਹਾਲਾਂਕਿ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਇਹ ਦੋਵੇਂ 2 ਦਸੰਬਰ ਨੂੰ ਧਰਮਸ਼ਾਲਾ 'ਚ ਰੁਕੇ ਸਨ ਤੇ ਆਪਣੇ ਆਪ ਨੂੰ ਪਤੀ ਪਤਨੀ ਦੱਸ ਰਹੇ ਨੇ। ਉਹਨਾਂ ਨੇ 5 ਦਸੰਬਰ ਨੂੰ ਵਾਪਸ ਜਾਣਾ ਸੀ, ਪਰ ਟ੍ਰੇਨ ਰੱਦ ਹੋਣ ਦੇ ਚੱਲਦਿਆਂ ਇੱਥੇ ਹੀ ਰੁਕ ਗਏ ਨੇ। ਧਰਮਸ਼ਾਲਾ ਪ੍ਰਬੰਧਕ ਨੂੰ ਲੜਕੇ ਨੇ ਕਿਹਾ ਸੀ ਕਿ ਉਹ ਸ਼ਾਮ 7 ਵਜੇ ATM ਤੋਂ ਪੈਸੇ ਕਢਵਾ ਕੇ ਆ ਰਿਹਾ, ਪਰ ਵਾਪਸ ਹੀ ਨਹੀਂ ਆਇਆ। ਲੰਬੇ ਸਮੇਂ ਤੱਕ ਲੜਕੇ ਦੇ ਨਾ ਆਉਣ ਤੇ ਧਰਮਸ਼ਾਲਾ ਪ੍ਰਬੰਧਕ ਦੇ ਵੱਲੋਂ ਜਦ ਦਰਵਾਜ਼ਾ ਖੋਲ੍ਹ ਕੇ ਵੇਖਿਆ ਗਿਆ ਤਾਂ ਲੜਕੀ ਦੀ ਲਾਸ਼ ਬਰਾਮਦ ਹੋਈ ਹੈ ਤੇ ਸਵੇਰੇ GRP ਨੇ ਜੰਡਿਆਲਾ ਗੁਰੂ ਰੇਲਵੇ ਸਟੇਸ਼ਨ ਦੇ ਕੋਲ ਇੱਕ ਨੌਜਵਾਨ ਦੀ ਮ੍ਰਿਤਕ ਦੇਹ ਬਰਾਮਦ ਕੀਤੀ ਹੈ ਤੇ ਸ਼ਨਾਖਤ ਮਗਰੋਂ ਉਹੀ ਲੜਕਾ ਨਿਕਲਿਆ ਜੋ ਧਰਮਸ਼ਾਲਾ ਦੇ ਵਿੱਚ ਲੜਕੀ ਦੇ ਨਾਲ ਸੀ। ਤੇ ਦੋਵੇਂ ਮਹਾਰਾਸ਼ਟਰ ਦੇ ਵਸਨੀਕ ਦੱਸੇ ਜਾ ਰਹੇ ਨੇ। ਪੁਲਿਸ ਨੇ ਦੋਵਾਂ ਦੇ ਪਰਿਵਾਰਾਂ ਨੂੰ ਸੂਚਿਤ ਕਰ ਦਿੱਤਾ ਹੈ ਤੇ ਮਾਮਲੇ ਦੀ ਜਾਂਚ ਜਾਰੀ ਹੈ।
ਇਹਦੇ ਵਿੱਚ ਜੀ ਕੱਲ ਦੇਰ ਸ਼ਾਮ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਧਰਮਸ਼ਾਲਾ ਹੈ ਰੇਲਵੇ ਸਟੇਸ਼ਨ ਦੇ ਲਾਗੇ, ਉਹਦੇ ਅੰਦਰ ਇੱਕ ਲੇਡੀਜ਼ ਦੀ ਡੈੱਡ ਬੋਡੀ ਪਈ ਹੈ। ਜੋ ਮੌਕੇ ਤੇ ਜਾ ਕੇ ਦੇਖਿਆ ਤੇ ਉਹਦੀ ਲੇਡੀਜ਼ ਇੱਕ ਸੀਗੀ ਅੱਧਖੜ ਉਮਰ ਦੀ, ਉਹਦੀ ਡੈੱਡ ਬੋਡੀ ਪਈ ਸੀ ਬੈੱਡ ਤੇ, ਤੇ ਉਹਦੇ ਗਲਾ ਘੁੱਟਣ ਨਾਲ ਜਿਹੜੇ ਉਹਦੀ ਡੈਥ ਹੋਈ ਜਾਪਦੀ ਸੀਗੀ। ਤੇ ਸਾਰੀਆਂ ਡਿਟੇਲਸ ਪਤਾ ਕਰਨ ਤੋਂ ਪਤਾ ਲੱਗਾ ਵੀ ਇੱਕ ਇਹ ਦੋ ਜਣੇ ਸੀਗੇ, 2 ਤਰੀਕ ਨੂੰ ਆਏ ਸੀਗੇ ਇੱਥੇ ਰਹਿਣ ਵਾਸਤੇ। ਇਹ ਮੀਆਂ ਬੀਵੀ ਆਪਣੇ ਆਪ ਨੂੰ ਦੱਸਦੇ ਸੀਗੇ ਤੇ ਉਹਨਾਂ ਨੇ 5 ਨੂੰ ਵਾਪਸ ਜਾਣਾ ਸੀ, ਪਰ ਉਹ ਨਹੀਂ ਗਏ ਵਾਪਸ। ਤਾਂ ਜੋ ਕੱਲ੍ਹ ਜਿਹੜਾ ਉਹ ਟ੍ਰੇਨ ਉਹਦੀ ਕੈਂਸਲ ਹੋਣ ਦਾ ਕੋਈ ਦਲੀਲ ਦਿੰਦਾ ਸੀਗਾ ਲੜਕਾ, ਮੇਰੀ ਟ੍ਰੇਨ ਨਹੀਂ ਆ ਰਹੀ, ਧਰਮਸ਼ਾਲਾ ਵਾਲੇ ਕਹਿੰਦੇ ਸੀ ਵੀ ਤੁਸੀਂ ਵਾਪਸ ਨਹੀਂ ਜਾ ਰਹੇ। ਤੇ ਕੱਲ੍ਹ ਸ਼ਾਮ ਨੂੰ ਉਹ ਕਹਿੰਦਾ ਵੀ ਮੈਂ ਵਾਪਸ ਜਾਣਾ ਹੈ 7 ਵਜੇ ਤੇ ਮੈਂ ਪੈਸੇ ਤੁਹਾਨੂੰ ਲਿਆ ਕੇ ਦਿੰਦਾ ATM 'ਚੋਂ। 4 ਕੁ ਵਜੇ ਗਿਆ ਇੱਥੋਂ, ਤਾਂ ਉਹ ਬਾਅਦ 'ਚ ਵਿੱਚ ਉਹ ਵਾਪਸ ਨਹੀਂ ਆਇਆ ਜੀ। ਤੇ ਉਹਦੇ ਨਾ ਵਾਪਸ ਆਉਣ ਤੇ ਫਿਰ ਇਹਨਾਂ ਨੇ ਦੇਖਿਆ ਵੀ 7 ਵੱਜ ਗਏ ਆ, 7 ਵਜੇ ਦਾ ਟ੍ਰੇਨ ਦਾ ਟਾਈਮ ਹੈ ਤੇ ਵਾਪਸ ਨਹੀਂ ਆਇਆ। ਇਹਨਾਂ ਨੇ ਫਿਰ ਉਹਦਾ ਤਾਲਾ ਤੋੜ ਕੇ ਪ੍ਰੋਪਰ ਤਰੀਕੇ ਨਾਲ ਤੇ ਵੇਖਿਆ ਤਾਂ ਅੰਦਰ ਡੈੱਡ ਬੋਡੀ ਪਈ ਸੀਗੀ। ਤੇ ਜਿਸ ਉਪਰੰਤ ਬਾਅਦ 'ਚੋਂ ਅਸੀਂ ਆਪਣੀ ਜਿਹੜੀ ਅਗਲੇ ਕਾਨੂੰਨੀ ਪ੍ਰਕਿਰਿਆ ਸ਼ੁਰੂ ਕੀਤੀ ਹੈ ਜੀ।
ਸਰ, ਜਿਹੜੇ ਮੀਆਂ ਬੀਬੀ ਹੈ, ਕਿੱਥੋਂ ਦੇ ਰਹਿਣ ਵਾਲੇ ਆ, ਕੁਛ ਇਸ ਬਾਰੇ ਪਤਾ ਲੱਗਾ?
ਹਾਂਜੀ, ਇਹਦੇ ਬਾਰੇ ਪਤਾ ਸੀਗਾ ਜੀ, ਉਹਨੇ ਆਪਣੀ ID ਵਗੈਰਾ ਦਿੱਤੀ ਸੀਗੀ ਤੇ ਮਹਾਰਾਸ਼ਟਰ ਦੇ ਰਹਿਣ ਵਾਲੇ ਆ ਜੀ, ਥਾਣੇ ਡਿਸਟ੍ਰਿਕਟ ਦੇ।
ਜੀ, ਇਹ ਪਤਾ ਲੱਗ ਰਿਹਾ ਕਿ ਜਿਹੜਾ ਯੁਵਕ ਹੈ, ਜਿਹੜਾ ਵਿਅਕਤੀ ਸੀ, ਉਸ ਦੀ ਮੌਤ ਹੋ ਚੁੱਕੀ ਹੈ।
ਹਾਂਜੀ, ਉਹ ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇੱਕ ਡੈੱਡ ਬੋਡੀ ਮਿਲੀ ਆ ਤੇ ਉਹ ਜੰਡਿਆਲਾ ਗਹਿਰੀ ਮੰਡੀ ਰੇਲਵੇ ਟਰੈਕ ਦੇ ਲਾਗੇ ਉਹ GRP ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਉਹਦੀ ਅਸੀਂ ਫਿਰ ਤਾਲਮੇਲ ਕਰਕੇ ਉਹਨਾਂ ਨਾਲ ਸ਼ਨਾਖਤ ਕੀਤੀ ਤੇ ਉਹੀ ਵਿਅਕਤੀ ਸੀਗਾ ਜੀ।
ਸਰ, ਪਰਿਵਾਰ ਨੂੰ ਸੂਚਨਾ ਦੇ ਦਿੱਤੀ ਗਈ?
ਜੀ, ਇਹ ਦੋਨਾਂ ਪਰਿਵਾਰਾਂ ਨਾਲ ਅਸੀਂ ਤਾਲਮੇਲ ਕੀਤਾ ਆ ਤੇ ਉਹ ਅਗਲੇਰੀ ਕਾਰਵਾਈ ਅਸੀਂ ਕਰ ਰਹੇ ਹਾਂ ਜੀ।